ਹੈਲੋ ਸਟੂਡੈਂਟਸ, ਕੀ ਹਾਲ ਚਾਲ ਹੈ? ਉਮੀਦ ਹੈ ਤੁਸੀਂ ਸਾਰੇ ਬਿਲਕੁਲ ਠੀਕ ਠਾਕ ਹੋ ਤੇ ਆਪਣੀ ਪੜ੍ਹਾਈ ਦੇ ਵਿੱਚ ਬੜੀ ਤਨਦੇਹੀ ਦੇ ਨਾਲ ਰੁੱਝੇ ਹੋਏ ਹੋ। ਮੇਰੇ YouTube channel ਤੇ ਆਉਣ ਦੇ ਲਈ ਤੁਹਾਨੂੰ ਇੱਕ ਵਾਰੀ ਨਿੱਘੀ ਜੀ ਆਇਆਂ। ਤੇ ਅੱਜ ਦੀ ਕਲਾਸ ਦੇ ਵਿੱਚ ਜੋ ਅਸੀਂ ਨਵਾਂ ਵਿਸ਼ਾ ਲੈ ਕੇ ਹਾਜ਼ਰ ਹੋਏ ਹਾਂ, ਉਹ ਹੈ ਪੰਜਾਬੀ ਕਹਾਣੀ ਦਾ ਨਿਕਾਸ ਅਤੇ ਵਿਕਾਸ। ਭਾਵ ਪੰਜਾਬੀ ਕਹਾਣੀ ਨੇ ਕਿੱਥੋਂ ਜਨਮ ਲਿਆ ਤੇ ਕਿੰਨਾ ਕਿੰਨਾ ਪੜਾਵਾਂ ਦੇ ਵਿੱਚੋਂ ਲੰਘਦਿਆਂ ਹੋਇਆਂ ਇਸ ਦਾ ਵਿਕਾਸ ਹੋਇਆ। ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਕਹਾਣੀ ਇੱਕ ਅਜਿਹਾ ਸਾਹਿਤ ਰੂਪ ਹੈ ਜੋ ਕਿ ਸਦੀਆਂ ਪੁਰਾਣਾ ਹੈ। ਧੁਰੋਂ ਹੀ ਜਦੋਂ ਬੱਚਾ ਜੋ ਹੈ ਜਨਮ ਤੋਂ ਬਾਅਦ ਦਾਦੀ ਨਾਨੀ ਦੀ ਗੋਦ ਦੇ ਵਿੱਚ ਬਹਿ ਕੇ ਬਾਤਾਂ ਸੁਣਦਾ ਹੈ, ਲੋਰੀਆਂ ਸੁਣਦਾ ਹੈ, ਉਹ ਵੀ ਅਸਲ ਦੇ ਵਿੱਚ ਕਹਾਣੀ ਦਾ ਹੀ ਰੂਪ ਹੁੰਦੀਆਂ ਸਨ। ਪਰ ਆਧੁਨਿਕ ਯੁੱਗ ਦੇ ਵਿੱਚ ਪੰਜਾਬੀ ਕਹਾਣੀ ਦਾ ਨਿਕਾਸ ਜੋ ਹੈ ਕਿਸ ਪੜਾਅ ਤੋਂ ਮੰਨਿਆ ਜਾਂਦਾ ਹੈ ਤੇ ਉਸ ਦਾ ਵਿਕਾਸ ਜੋ ਹੈ ਕਿੰਨਾ ਕਿੰਨਾ ਪਰਿਸਥਿਤੀਆਂ ਦੇ ਵਿੱਚੋਂ ਲੰਘਦਿਆਂ ਹੋਇਆਂ ਹੋਇਆ ਜਾਂ ਉਸ ਦੇ ਵਿਕਾਸ ਦੇ ਵਿੱਚ ਕਿੰਨਾ ਕਿੰਨਾ ਕਹਾਣੀਕਾਰਾਂ ਨੇ ਯੋਗਦਾਨ ਪਾਇਆ, ਉਸ ਦੇ ਬਾਰੇ ਜਾਣਨ ਦੇ ਲਈ, ਚਰਚਾ ਕਰਨ ਦੇ ਲਈ ਆਓ ਜੁੜਦੇ ਹਾਂ ਅੱਜ ਦੀ ਕਲਾਸ ਦੇ ਨਾਲ। ਕਹਾਣੀ ਦਾ ਜਨਮ ਤੇ ਵਿਕਾਸ ਜੋ ਹੈ ਆਧੁਨਿਕ ਪੰਜਾਬੀ ਸਾਹਿਤ ਦੇ ਵਿੱਚ ਪੱਛਮ ਦੇ ਪ੍ਰਭਾਵ ਅਧੀਨ ਹੋਇਆ ਹੈ, ਕਿਉਂਕਿ ਅੰਗਰੇਜ਼ਾਂ ਦੇ ਆਗਮਨ ਤੋਂ ਬਾਅਦ ਪੱਛਮੀ ਸਾਹਿਤ ਦੇ ਪ੍ਰਭਾਵ ਅਧੀਨ ਪੰਜਾਬੀ ਦੇ ਵਿੱਚ ਵੀ ਤੇ ਹੋਰ ਵੀ ਜਿੰਨੀਆਂ ਭਾਰਤੀ ਭਾਸ਼ਾਵਾਂ ਹਨ ਉਹਨਾਂ ਦੇ ਵਿੱਚ ਵੰਨ ਸੁਵੰਨੇ ਆਧੁਨਿਕ ਕਾਵਿ ਰੂਪਾਂ ਨੇ, ਕਾਵਿ ਵਿਧਾਵਾਂ ਨੇ ਜਨਮ ਲਿਆ। ਪਰ ਸਾਹਿਤ ਇਤਿਹਾਸ ਦੀ ਦ੍ਰਿਸ਼ਟੀ ਤੋਂ ਜੇਕਰ ਅਗਰ ਵੇਖਿਆ ਜਾਵੇ ਤਾਂ ਕਹਾਣੀ ਦਾ ਸਾਹਿਤਕ ਰੂਪ ਜੋ ਹੈ ਉਹ ਸਾਖੀ ਨੂੰ ਮੰਨਿਆ ਜਾਂਦਾ ਹੈ। ਸਾਖੀ ਸਾਹਿਤ ਜਿਹੜਾ ਹੈ, ਜੋ ਕਿ ਮਹਾਂਪੁਰਖਾਂ ਦੇ ਜੀਵਨ ਦੇ ਨਾਲ ਸੰਬੰਧਿਤ ਸਾਖੀਆਂ ਸਨ, ਜਿਨ੍ਹਾਂ ਦੇ ਵਿੱਚ ਉਹਨਾਂ ਦੇ ਜੀਵਨ ਦੇ ਨਾਲ ਜੁੜੇ ਚਮਤਕਾਰਾਂ ਨੂੰ ਬਿਆਨਿਆ ਜਾਂਦਾ ਸੀ, ਜਾਂ ਫਿਰ ਉਹਨਾਂ ਦੇ ਜੋ ਨਾਮ ਲੇਵਾ ਸਨ, ਜੋ ਉਪਾਸਕ ਸਨ, ਉਹ ਸ਼ਰਧਾ ਵਸ ਜਾਂ ਕਲਪਨਾ ਵਸ ਜਿਹੜੇ ਸੀ ਉਹਨਾਂ ਦੇ ਜੀਵਨ ਦੇ ਨਾਲ ਬਹੁਤ ਵੱਡੀਆਂ ਜੋ ਸੀ ਇੱਕ ਤਰ੍ਹਾਂ ਦੇ ਨਾਲ ਕਰਾਮਾਤੀ ਘਟਨਾਵਾਂ ਜੋੜ ਦਿੰਦੇ ਸੀ। ਇਸ ਤਰ੍ਹਾਂ ਜੋ ਹੈ ਅੱਜ ਜੋ ਕਹਾਣੀ ਦਾ ਰੂਪ ਹੈ, ਇਸ ਦਾ ਪਿਛੋਕੜ ਸਾਖੀ ਸਾਹਿਤ ਦੇ ਨਾਲ ਜਾ ਜੁੜਦਾ ਹੈ, ਕਿਉਂਕਿ ਕਹਾਣੀ ਕਹਿਣਾ ਅਤੇ ਸੁਣਨਾ ਮਨੁੱਖ ਦੀ ਮੂਲ ਪ੍ਰਵਿਰਤੀ ਰਹੀ ਹੈ, ਬੇਸਿਕ ਸੁਭਾਅ ਰਿਹਾ ਹੈ ਮਨੁੱਖ ਦਾ। ਕਹਾਣੀ ਨੇ ਅੱਜ ਜੋ ਪ੍ਰਾਪਤੀਆਂ ਕੀਤੀਆਂ ਹਨ, ਉਸ ਦੇ ਪਿੱਛੇ ਮੱਧਕਾਲ ਦਾ ਜਨਮ ਸਾਖੀ ਸਾਹਿਤ ਜੋ ਹੈ ਕਾਰਜਸ਼ੀਲ ਹੈ। ਮੱਧਕਾਲ ਦੇ ਵਿੱਚ ਜੇਕਰ ਅਸੀਂ ਗੁਰੂ ਨਾਨਕ ਦੇਵ ਜੀ ਦੀਆਂ ਜਨਮ ਸਾਖੀਆਂ ਹਨ, ਬਹੁਤ ਪਾਪੂਲਰ ਪ੍ਰਸਿੱਧ ਹੋਈਆਂ ਹਨ, ਤੇ ਇਸ ਤੋਂ ਪਹਿਲਾਂ ਜੇ ਦੇਖਿਆ ਜਾਵੇ ਤਾਂ ਭਗਤ ਕਬੀਰ ਜੀ ਦੀਆਂ ਜਨਮ ਸਾਖੀਆਂ ਹਨ। ਸੋ ਜਿਵੇਂ ਜਿਵੇਂ ਸਮਾਜ ਦਾ ਵਿਕਾਸ ਹੁੰਦਾ ਗਿਆ, ਤਿਵੇਂ ਤਿਵੇਂ ਕਹਾਣੀ ਨਵੇਂ ਆਧਾਰ ਜਾਂ ਨਵੇਂ ਵਿਸ਼ੇ ਜੋ ਹੈ ਉਹ ਪ੍ਰਾਪਤ ਕਰਦੀ ਗਈ, ਕਿਉਂਕਿ ਜੋ ਮਾਨਵੀ ਅਨੁਭਵ ਨਾਵਲ ਜਿਹੇ ਵੱਡੇ ਜਾਂ ਵੱਡ ਆਕਾਰੇ ਸਾਹਿਤ ਰੂਪ ਦੇ ਵਿੱਚ ਨਹੀਂ ਪ੍ਰਗਟਾਏ ਜਾ ਸਕੇ ਜਾਂ ਨਹੀਂ ਪ੍ਰਗਟ ਹੋ ਸਕੇ, ਉਹਨਾਂ ਨੂੰ ਕਹਾਣੀ ਦੇ ਮਾਧਿਅਮ ਰਾਹੀਂ ਪ੍ਰਗਟਾਇਆ ਜਾਣ ਲੱਗਾ, ਜਿਸ ਦੇ ਵਿੱਚ ਕਹਾਣੀਕਾਰਾਂ ਨੇ ਬਹੁਤ ਵੱਡਾ ਰੋਲ ਨਿਭਾਇਆ। ਪੰਜਾਬੀ ਕਹਾਣੀ ਦਾ ਇਤਿਹਾਸ ਇਸ ਤਰ੍ਹਾਂ ਲਗਭਗ ਪੌਣੀ ਸਦੀ ਦਾ ਬਣਦਾ ਹੈ। ਪੌਣੀ ਸਦੀ ਤੋਂ ਭਾਵ ਹੈ ਪਝੱਤਰ ਸਾਲਾਂ ਦਾ ਬਣਦਾ ਹੈ। ਤੇ ਬਾਵਜੂਦ ਇਸ ਦੇ ਪੰਜਾਬੀ ਕਹਾਣੀ ਨੇ ਵੱਡੀਆਂ ਮੱਲਾਂ ਮਾਰੀਆਂ ਹਨ, ਭਾਵ ਵੱਡੀਆਂ ਪ੍ਰਾਪਤੀਆਂ ਕੀਤੀਆਂ ਹਨ। ਭਾਵ ਪੰਜਾਬੀ ਕਹਾਣੀ ਸਾਹਿਤ ਜੋ ਹੈ ਜਾਂ ਕਹਾਣੀ ਵਿਧਾ ਹੈ, ਇਸ ਦੀ ਝੋਲੀ ਜਿਹੜੀ ਹੈ ਆਪਣੀਆਂ ਖੂਬੀਆਂ ਦੇ ਨਾਲ, ਆਪਣੇ ਗੁਣਾਤਮਕ ਪਹਿਲੂਆਂ ਦੇ ਨਾਲ ਭਰੀ ਹੋਈ ਹੈ। ਤੇ ਪੰਜਾਬੀ ਕਹਾਣੀ ਦੇ ਵਿਕਾਸ ਦੇ ਵਿੱਚ ਕਿੰਨਾ ਕਿੰਨਾ ਕਹਾਣੀਕਾਰਾਂ ਨੇ, ਸਾਹਿਤਕ ਹਸਤੀਆਂ ਨੇ ਯੋਗਦਾਨ ਪਾਇਆ, ਇਸ ਨੂੰ ਅਸੀਂ ਵੱਖੋ ਵੱਖਰੇ ਪੜਾਵਾਂ ਦੇ ਅਧੀਨ ਵਾਚਾਂਗੇ ਜਾਂ ਚਰਚਾ ਕਰਾਂਗੇ। ਪਹਿਲੇ ਪੜਾਅ ਦੇ ਜੋ ਕਹਾਣੀਕਾਰ ਹਨ, ਉਹਨਾਂ ਦੇ ਵਿੱਚ ਭਾਈ ਵੀਰ ਸਿੰਘ, ਕਿਉਂਕਿ ਭਾਈ ਵੀਰ ਸਿੰਘ ਜਿਹੜੇ ਹਨ ਉਹ ਇੱਕ ਅਜਿਹੇ ਸਾਹਿਤਕਾਰ ਹਨ ਪੰਜਾਬੀ ਦੇ, ਜਿਨ੍ਹਾਂ ਨੇ ਪੰਜਾਬੀ ਦੇ ਹਰ ਸਾਹਿਤ ਰੂਪ ਦੇ ਵਿੱਚ ਆਪਣੀ ਕਲਾ ਕਲਮ ਜਿਹੜੀ ਸੀ ਉਹ ਅਜਮਾਈ ਸੀ। ਭਾਈ ਵੀਰ ਸਿੰਘ ਦੀਆਂ ਜੋ ਰਚਨਾਵਾਂ ਹਨ, ਅਸ਼ਟਗੁਰੂ ਚਮਤਕਾਰ ਜਾਂ ਨਾਨਕ ਚਮਤਕਾਰ, ਇਹ ਇਹ ਜਿਹੜੀਆਂ ਰਚਨਾਵਾਂ ਸਨ, ਇਹ ਅਸਲ ਦੇ ਵਿੱਚ ਸਾਖੀਆਂ ਹੀ ਇਸ ਦੇ ਵਿੱਚ ਪ੍ਰਗਟਾਈਆਂ ਗਈਆਂ ਸਨ। ਇਹਨਾਂ ਦੇ ਵਿੱਚ ਕਹਾਣੀ ਰਸ ਦੀ ਮੌਜੂਦਗੀ ਸੀ। ਤੇ ਵਿਧੀਵਤ ਰੂਪ ਦੇ ਵਿੱਚ ਮੋਹਨ ਸਿੰਘ ਦੀਵਾਨਾ ਜੋ ਹਨ ਪੰਜਾਬੀ ਸਾਹਿਤ ਦੇ ਵੱਡੇ ਕਹਾਣੀਕਾਰ ਹੋਏ ਹਨ, ਜਿਨ੍ਹਾਂ ਨੇ ਹੀਰੇ ਦੀਆਂ ਕਣੀਆਂ, ਰੰਗ ਬਰੰਗੇ ਫੁੱਲ ਤੇ ਕਿਸਮਤ ਦਾ ਚੱਕਰ ਆਦਿ ਕਹਾਣੀਆਂ ਲਿਖੀਆਂ। ਕਿਉਂਕਿ ਜਿੱਥੇ ਭਾਈ ਵੀਰ ਸਿੰਘ ਦੀਆਂ ਕਹਾਣੀਆਂ ਜਿਹੜੀਆਂ ਸਨ ਜਾਂ ਜੋ ਚਮਤਕਾਰ ਸਨ, ਉਹਨਾਂ ਦੇ ਜੀਵਨ, ਗੁਰੂ ਸਾਹਿਬਾਨਾਂ ਦੇ ਜੀਵਨ ਦੇ ਨਾਲ ਸੰਬੰਧਿਤ ਸਨ, ਉੱਥੇ ਮੋਹਨ ਸਿੰਘ ਵੈਦ ਨੇ ਸਮਕਾਲੀ ਜੀਵਨ ਯਥਾਰਥ ਨੂੰ ਆਪਣੀਆਂ ਵੱਖ-ਵੱਖ ਕਹਾਣੀਆਂ ਦੇ ਵਿੱਚ ਪੇਸ਼ ਕੀਤਾ, ਜੋ ਉਹਨਾਂ ਦੁਆਰਾ ਕੀਤਾ ਗਿਆ ਇੱਕ ਬੜਾ ਹੀ ਪ੍ਰਸ਼ੰਸਾਯੋਗ ਕੰਮ ਸੀ। ਤੇ ਇਸ ਤੋਂ ਬਾਅਦ ਆ ਜਾਂਦੇ ਨੇ ਹੈ ਹੀਰਾ ਸਿੰਘ ਦਰਦ, ਜਿਨ੍ਹਾਂ ਨੇ ਫੁਲਵਾੜੀ ਨਾਂ ਦਾ ਜੋ ਪਰਚਾ ਕੱਢਿਆ ਸੀ, ਉਸ ਦੇ ਵਿੱਚ ਕਹਾਣੀ ਦੇ ਇਤਿਹਾਸ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ। ਤੇ ਉਹਨਾਂ ਦੀ ਕਹਾਣੀ ਜਿਹੜੀ ਸੀ ਆਸ ਦੀ ਤੰਦ ਕਹਾਣੀ ਸੰਗ੍ਰਹਿ ਜਿਹੜਾ ਸੀ, ਇਸ ਦੇ ਵਿੱਚ ਨਿੱਕੀ ਕਹਾਣੀ ਦੀਆਂ ਸੰਭਾਵਨਾਵਾਂ ਮੌਜੂਦ ਸਨ। ਤੇ ਚਰਨ ਸਿੰਘ ਸ਼ਹੀਦ ਜੋ ਹਨ, ਉਹ ਵੀ ਇੱਕ ਅਜਿਹੇ ਕਹਾਣੀਕਾਰ ਹੋਏ ਹਨ ਪੰਜਾਬੀ ਸਾਹਿਤ ਦੇ ਵਿੱਚ, ਜਿਨ੍ਹਾਂ ਦਾ ਹੱਸਦੇ ਹੰਝੂ ਕਹਾਣੀ ਸੰਗ੍ਰਹਿ ਜੋ ਹੈ ਕਲਾਤਮਕ ਪੱਖ ਤੋਂ ਵਰਣਨਯੋਗ ਹੈ। ਉਹਨਾਂ ਨੇ ਵਿਅੰਗ ਅਤੇ ਹਾਸ ਰਸ ਨੂੰ ਬੜੀ ਹੀ ਤਿੱਖੀ ਸੁਰ ਦੇ ਵਿੱਚ ਆਪਣੇ ਇਸ ਕਹਾਣੀ ਸੰਗ੍ਰਹਿ ਦੇ ਵਿੱਚ ਪੇਸ਼ ਕੀਤਾ। ਤੇ ਦੂਜੇ ਪੜਾਅ ਦੇ ਜੋ ਕਹਾਣੀਕਾਰ ਹਨ, ਇਹਨਾਂ ਦੇ ਵਿੱਚ ਗੁਰਬਖਸ਼ ਸਿੰਘ ਪ੍ਰੀਤਲੜੀ ਦਾ ਨਾਂ ਜੋ ਹੈ ਇਹ ਕਾਫੀ ਵਰਣਨਯੋਗ ਹੈ। ਗੁਰਬਖਸ਼ ਸਿੰਘ ਨੇ ਆਪਣੇ ਵਿਚਾਰ ਜਿਹੜੇ ਸਨ ਜਾਂ ਆਪਣਾ ਜੋ ਜੀਵਨ ਅਨੁਭਵ ਸੀ, ਉਹਨਾਂ ਦਾ ਜੋ ਮੁੱਖ ਸਿਧਾਂਤ ਸੀ ਪਿਆਰ ਕਬਜ਼ਾ ਨਹੀਂ ਪਛਾਣ ਹੈ। ਉਹਨਾਂ ਦਾ ਜੀਵਨ ਸਿਧਾਂਤ ਸੀ ਪਿਆਰ ਕਬਜ਼ਾ ਨਹੀਂ ਪਛਾਣ ਹੈ। ਕਿੰਨਾ ਦਾ ਇਹ ਮੁੱਖ ਜੀਵਨ ਸਿਧਾਂਤ ਸੀ? ਇਹ ਗੁਰਬਖਸ਼ ਸਿੰਘ ਪ੍ਰੀਤਲੜੀ ਦਾ ਸੀ ਔਰ ਉਹਨਾਂ ਦੀ ਸਾਰੀ ਸਾਹਿਤ ਰਚਨਾ ਜੋ ਸੀ ਇਸੇ ਸਿਧਾਂਤ ਦੇ ਆਲੇ ਦੁਆਲੇ ਹੀ ਘੁੰਮਦੀ ਹੈ। ਤੇ ਉਹਨਾਂ ਦੀਆਂ ਕਹਾਣੀਆਂ ਜਿਹੜੀਆਂ ਸਨ, ਲਗਭਗ ਸਾਰੀਆਂ ਦੀਆਂ ਸਾਰੀਆਂ ਕਹਾਣੀਆਂ ਦਾ ਆਦਿ ਬਿੰਦੂ ਭਾਵ ਸ਼ੁਰੂਆਤ ਤੇ ਅੰਤ ਜਿਹੜਾ ਸੀ ਉਹ ਪ੍ਰੀਤ ਭਾਵਨਾਵਾਂ ਦੇ ਚਾਰ ਚੁਫੇਰੇ ਹੀ ਘੁੰਮਦਾ ਸੀ। ਇਸ ਸੰਦਰਭ ਦੇ ਵਿੱਚ ਉਹਨਾਂ ਦੀਆਂ ਉਹਨਾਂ ਦੇ ਕਹਾਣੀ ਸੰਗ੍ਰਹਿ ਹਨ ਸ਼ਬਨਮ, ਪ੍ਰੀਤਾਂ ਦੇ ਪਹਿਰੇਦਾਰ, ਵਿਨੋਦ, ਵੀਣਾ ਵਿਨੋਦ, ਨਾਗਪ੍ਰੀਤ ਦਾ ਜਾਦੂ। ਤੇ ਗੁਰਬਖਸ਼ ਸਿੰਘ ਦੇ ਸਮਕਾਲੀ ਗਲਪਕਾਰ ਜਿਹੜੇ ਸਨ ਨਾਲ ਨਾਲ, ਭਾਵ ਉਸ ਸਮੇਂ ਦੇ ਵਿੱਚ ਹੋਏ, ਉਹਨਾਂ ਦਾ ਨਾਮ ਸੀ ਨਾਨਕ ਸਿੰਘ, ਜਿਹੜੇ ਕਿ ਬਹੁਤ ਵੱਡੇ ਕਹਾਣੀ ਨਾਵਲਕਾਰ ਹੋਏ ਹਨ, ਪਰ ਉਹਨਾਂ ਨੇ ਕਹਾਣੀ ਦੇ ਖੇਤਰ ਦੇ ਵਿੱਚ ਵੀ ਵੱਡਾ ਯੋਗਦਾਨ ਪਾਇਆ। ਉਹਨਾਂ ਦੇ ਕਹਾਣੀ ਸੰਗ੍ਰਹਿ ਹੰਝੂਆਂ ਦੇ ਹਾਰ, ਮਿੱਧੇ ਹੋਏ ਫੁੱਲ, ਸਧਰਾਂ ਦੇ ਹਾਰ ਜਿਹੜੇ ਨੇ ਖਾਸ ਵਰਣਨਯੋਗ ਹਨ, ਕਿਉਂਕਿ ਉਸ ਦੇ ਪ੍ਰਮੁੱਖ ਕਹਾਣੀ ਸੰਗ੍ਰਹਿ ਜਿਹੜੇ ਸਨ ਉਹਨਾਂ ਦੇ ਵਿੱਚ ਉਹਨਾਂ ਨੇ ਆਪਣੇ ਨਿੱਕੇ ਨਿੱਕੇ ਜੋ ਜੀਵਨ ਅਨੁਭਵ ਸਨ ਤੇ ਜਾਂ ਜੋ ਪਾਤਰਾਂ ਦੀ ਮਨੋਦਸ਼ਾ ਸੀ ਉਸ ਨੂੰ ਕਹਾਣੀ ਰਸ ਦੇ ਨਾਲ ਭਰਪੂਰ ਬਿਰਤਾਂਤਕ ਜੁਗਤ ਦੇ ਨਾਲ ਪ੍ਰਗਟਾਇਆ ਸੀ, ਜਿਸ ਨਾਲ ਕਹਾਣੀ ਨੂੰ ਇੱਕ ਨਵਾਂ ਜੋ ਹੈ ਮੋੜ ਪ੍ਰਾਪਤ ਹੁੰਦਾ ਹੈ, ਇੱਕ ਨਵਾਂ ਰੂਪ ਪ੍ਰਾਪਤ ਹੁੰਦਾ ਹੈ। ਤੀਜੇ ਪੜਾਅ ਦੇ ਜੋ ਕਹਾਣੀਕਾਰ ਸਨ ਉਹਨਾਂ ਦੇ ਵਿੱਚ ਸੰਤ ਸਿੰਘ ਸੇਖੋਂ, ਪ੍ਰੋਫੈਸਰ ਮੋਹਨ ਸਿੰਘ, ਸੁਜਾਨ ਸਿੰਘ, ਕਰਤਾਰ ਸਿੰਘ ਦੁੱਗਲ, ਗਿਆਨੀ ਗੁਰਮੁਖ ਸਿੰਘ ਮੁਸਾਫਰ ਤੇ ਮੋਹਨ ਸਿੰਘ ਦੀਵਾਨਾ ਜਿਹੜੇ ਸਨ, ਇਹ ਇਹਨਾਂ ਦਾ ਪ੍ਰਵੇਸ਼ ਜਿਹੜਾ ਸੀ ਇਹ ਬੜਾ ਹੀ ਮਹੱਤਵਪੂਰਨ ਰਿਹਾ, ਕਿਉਂਕਿ ਇਹਨਾਂ ਨੇ ਇਸ ਕਹਾਣੀ ਨੂੰ ਜੋ ਹੈ ਕਲਾਤਮਕ ਪੱਖ ਤੋਂ ਇੱਕ ਨਵੀਂ ਦਿਸ਼ਾ ਜੋ ਸੀ ਉਹ ਦਿੱਤੀ। ਸਭ ਤੋਂ ਪਹਿਲਾਂ ਅਸੀਂ ਸੰਤ ਸਿੰਘ ਸੇਖੋਂ ਦਾ ਜ਼ਿਕਰ ਜੇਕਰ ਕਰੀਏ ਤੇ ਸੰਤ ਸਿੰਘ ਸੇਖੋਂ ਇੱਕ ਅਜਿਹਾ ਕਹਾਣੀਕਾਰ ਹੈ ਜਿਸ ਨੇ ਕਹਾਣੀ ਸਿਰਜਣ ਦੇ ਨਾਲ ਨਾਲ ਜੋ ਕਹਾਣੀ ਰੂਪਾਕਾਰ ਸੀ, ਭਾਵ ਕਹਾਣੀ ਦੀ ਜੋ ਵਿਧਾ ਹੈ, ਇਸ ਬਾਰੇ ਵੀ ਉਹਨਾਂ ਨੇ ਬੜੀ ਲੰਬੀ ਚੌੜੀ ਵਿਆਖਿਆ ਕੀਤੀ ਤੇ ਆਪਣੇ ਕਹਾਣੀ ਸੰਗ੍ਰਹਿ ਸਮਾਚਾਰ ਜੋ ਹੈ ਉਸ ਦੇ ਵਿੱਚ ਉਹਨਾਂ ਨੇ ਆਪਣੇ ਇਸ ਸੰਬੰਧੀ ਵਿਚਾਰ ਪ੍ਰਗਟਾਏ। ਸਮਾਚਾਰ ਕਹਾਣੀ ਸੰਗ੍ਰਹਿ ਦੇ ਵਿੱਚ, ਜੋ ਅੱਜ ਵੀ ਬੜੇ ਮੁੱਲਵਾਨ ਹਨ। ਉਸ ਦੇ ਕਹਾਣੀ ਸੰਗ੍ਰਹਿ ਕਾਮੇ ਤੇ ਯੋਧੇ, ਅੱਧੀ ਵਾੜ, ਤੀਜਾ ਪਹਿਰ ਜਿਹੜੇ ਹਨ ਇਹ ਕਹਾਣੀ ਦੇ ਖੇਤਰ ਵਿੱਚ ਵੱਡਮੁੱਲੀਆਂ ਪ੍ਰਾਪਤੀਆਂ ਹਨ ਤੇ ਇਹਨਾਂ ਕਹਾਣੀਕਾਰਾਂ ਦੇ ਦੌਰ ਦੇ ਵਿੱਚ ਹੀ ਪ੍ਰਗਤੀਸ਼ੀਲ ਲਹਿਰ ਦਾ ਜਿਹੜਾ ਹੈ ਆਗਾਜ਼ ਹੋਇਆ ਹੈ ਤੇ ਇਹਨਾਂ ਨੇ ਪ੍ਰਗਤੀਸ਼ੀਲ ਆਸ਼ੇ ਨੂੰ ਮੁੱਖ ਰੱਖਦਿਆਂ ਹੋਇਆਂ ਹੀ ਆਪਣੀਆਂ ਕਹਾਣੀਆਂ ਲਿਖੀਆਂ ਹਨ। ਸੰਤ ਸਿੰਘ ਸੇਖੋਂ ਤੇ ਸੁਜਾਨ ਸਿੰਘ ਦੀਆਂ ਕਹਾਣੀਆਂ ਸਿੱਧੇ ਰੂਪ ਦੇ ਵਿੱਚ ਪ੍ਰਗਤੀਸ਼ੀਲ ਲਹਿਰ ਤੋਂ ਪ੍ਰਭਾਵਿਤ ਸਨ ਤੇ ਪ੍ਰੋਫੈਸਰ ਮੋਹਨ ਸਿੰਘ ਜਿਹੜੇ ਸਨ ਇਹਨਾਂ ਦੀ ਕਹਾਣੀ ਜੋ ਸੀ ਨਿੱਕੀ ਨਿੱਕੀ ਵਾਸ਼ਨਾ ਕਹਾਣੀ ਸੰਗ੍ਰਹਿ ਮਨੋਵਿਗਿਆਨਕ ਦ੍ਰਿਸ਼ਟੀ ਤੋਂ ਜੋ ਹੈ ਬੜਾ ਮਹੱਤਵਪੂਰਨ ਪ੍ਰਾਪਤੀ ਰਹੀ ਹੈ ਤੇ ਸੁਜਾਨ ਸਿੰਘ ਦੇ ਕਹਾਣੀ ਸੰਗ੍ਰਹਿ ਦੁੱਖ ਸੁੱਖ, ਸੱਤ ਰੰਗ, ਨਵਾਂ ਰੰਗ, ਨਰਕਾਂ ਦੇ ਦੇਵਤੇ, ਮਨੁੱਖ ਤੇ ਪਸ਼ੂ ਜਿਹੜੇ ਹਨ, ਇਹਨਾਂ ਕਹਾਣੀ ਸੰਗ੍ਰਹਿਾਂ ਦੇ ਵਿੱਚ, ਕਿਉਂਕਿ ਸੁਜਾਨ ਸਿੰਘ ਇੱਕ ਪ੍ਰਤੀਬੱਧ ਕਹਾਣੀਕਾਰ ਹੈ। ਪ੍ਰਤੀਬੱਧ ਤੋਂ ਭਾਵ ਹੈ ਉਹ ਕਿ ਮਾਰਕਸਵਾਦੀ ਵਿਚਾਰਧਾਰਾ ਨੂੰ, ਪ੍ਰਗਤੀਵਾਦੀ ਵਿਚਾਰਧਾਰਾ ਨੂੰ ਪ੍ਰਣਾਇਆ ਹੋਇਆ ਹੈ, ਜਿਸ ਨੇ ਆਰਥਿਕ ਸੰਕਟ ਵਿੱਚ ਤਰਾਸਦੀ ਭੋਗ ਰਹੇ ਜੋ ਮਨੁੱਖ ਸੀ ਜਾਂ ਜੋ ਉਹਨਾਂ ਦੀਆਂ ਕਹਾਣੀਆਂ ਦੇ ਪਾਤਰ ਸਨ, ਉਹਨਾਂ ਦੀ ਜ਼ਿੰਦਗੀ ਦੇ ਦੁੱਖਾਂ ਨੂੰ ਬੜੀ ਹੀ ਸ਼ਿੱਦਤ ਦੇ ਨਾਲ ਬਿਆਨ ਕੀਤਾ। ਤੇ ਇਸ ਤੋਂ ਅੱਗੇ ਆ ਜਾਂਦਾ ਹੈ ਕਰਤਾਰ ਸਿੰਘ ਦੁੱਗਲ, ਜੋ ਕਿ ਪੋਠੋਹਾਰੀ ਰੰਗਣ ਵਾਲਾ ਕਹਾਣੀਕਾਰ ਸੀ ਤੇ ਉਸ ਦੇ ਆਗਮਨ ਦੇ ਨਾਲ ਪੰਜਾਬੀ ਕਹਾਣੀ ਦਾ ਖੇਤਰ ਜਾਂ ਘੇਰਾ ਜਿਹੜਾ ਹੈ ਹੋਰ ਵੀ ਵਿਸ਼ਾਲ ਹੁੰਦਾ ਹੈ, ਕਿਉਂਕਿ ਉਸਨੇ ਆਪਣੀਆਂ ਕਹਾਣੀਆਂ ਵਿੱਚ ਪਹਿਲੀ ਵਾਰ ਮਨੁੱਖੀ ਕਲਾ ਦਾ ਅਧਿਐਨ ਜੋ ਹੈ ਉਹ ਮਨੋਵਿਗਿਆਨਿਕ ਦ੍ਰਿਸ਼ਟੀ ਤੋਂ ਕੀਤਾ। ਉਹ ਕਲਾ ਕਲਾ ਲਈ ਦਾ ਹਾਮੀ ਹੈ ਜਾਂ ਉਸ ਦੀਆਂ ਕਹਾਣੀਆਂ ਵਿੱਚ ਯਥਾਰਥਵਾਦ ਜੋ ਹੈ ਉਹ ਪ੍ਰਕਿਰਤੀਵਾਦ ਦੇ ਨੇੜੇ ਪਹੁੰਚ ਜਾਂਦਾ ਹੈ। ਉਸਨੇ ਫਰਾਇਡ ਦੇ ਪ੍ਰਭਾਵ ਨੂੰ ਕਬੂਲਿਆ ਜਾਂ ਫਰਾਇਡ ਦੀ ਰੰਗਣ ਵਿੱਚ ਰੰਗੀਆਂ ਹੋਈਆਂ ਕਹਾਣੀਆਂ, ਜਿਵੇਂ ਮਨੁੱਖ ਦੇ ਅੰਤਰਮਨ ਅਤੇ ਅੰਤਰ ਪੀੜਾ ਨੂੰ ਪ੍ਰਗਟਾਉਂਦੀਆਂ ਹੋਈਆਂ ਕਹਾਣੀਆਂ ਜਿਹੜੀਆਂ ਸਨ, ਉਹ ਬੜੀਆਂ ਕਲਾਤਮਕ ਢੰਗ ਦੇ ਨਾਲ ਪ੍ਰਗਟਾਈਆਂ, ਜਿਨ੍ਹਾਂ ਦੇ ਵਿੱਚ ਉਸਦੇ ਕਹਾਣੀ ਸੰਗ੍ਰਹਿ ਕਰਾਮਾਤ, ਨਜ਼ਰ ਆਪਣੀ ਆਪਣੀ, ਚਾਨਣੀ ਰਾਤ ਦਾ ਦੁਖਾਂਤ, ਰੰਗਲੇ ਪਾਵਿਆਂ ਦਾ ਪਲੰਘ, ਡੰਗਰ ਤੇ ਨਵਾਂ ਘਰ ਆਦਿ ਪ੍ਰਮੁੱਖ ਹਨ। ਇਸ ਤੋਂ ਬਾਅਦ ਆ ਜਾਂਦੇ ਹਨ ਗਿਆਨੀ ਗੁਰਮੁਖ ਸਿੰਘ ਮੁਸਾਫਰ, ਜਿਨ੍ਹਾਂ ਨੇ ਆਪਣੀ ਕਹਾਣੀ ਦੇ ਵਿੱਚ ਰਾਜਨੀਤੀ ਅਤੇ ਰਾਜਨੀਤੀ ਦੇ ਸੰਕਟ ਵਿੱਚ ਦੇ ਵਿੱਚੋਂ ਪੈਦਾ ਹੋਣ ਵਾਲਾ ਜੋ ਅਨਾਚਾਰ ਸੀ, ਉਸ ਨੂੰ ਆਪਣੀਆਂ ਕਹਾਣੀਆਂ ਦਾ ਵਿਸ਼ਾ ਬਣਾਇਆ ਤੇ ਉਹਨਾਂ ਦੇ ਕਹਾਣੀ ਸੰਗ੍ਰਹਿ ਜਿਹੜੇ ਸਨ ਵੱਖਰੀ ਦੁਨੀਆ, ਸਸਤਾ ਤਮਾਸ਼ਾ, ਆਲ੍ਹਣੇ ਦੇ ਬੋਟ ਆਦਿ ਪ੍ਰਮੁੱਖ ਰਹੇ ਹਨ। ਤੇ ਇਸੇ ਤਰ੍ਹਾਂ ਡਾਕਟਰ ਮੋਹਨ ਸਿੰਘ ਦੀਵਾਨਾ ਜਿਹੜੇ ਸਨ, ਉਹ ਭਾਵੇਂ ਮੁੱਖ ਰੂਪ ਦੇ ਵਿੱਚ ਸਾਹਿਤ ਇਤਿਹਾਸ ਦੇ ਖੋਜੀ ਰਹੇ ਹਨ, ਪਰ ਕਹਾਣੀ ਦੇ ਖੇਤਰ ਦੇ ਵਿੱਚ ਵੀ ਉਹਨਾਂ ਦਾ ਵਡਮੁੱਲਾ ਯੋਗਦਾਨ ਹੈ ਤੇ ਰੰਗ ਤਮਾਸ਼ੇ ਤੇ ਪਰਾਂਦੀ ਆਦਿ ਕਹਾਣੀ ਸੰਗ੍ਰਹਿ ਜਿਹੜੇ ਹਨ, ਉਹਨਾਂ ਦੀ ਇੱਕ ਵੱਡੀ ਪ੍ਰਾਪਤੀ ਹੈ। ਇਹ ਸਾਰੀ ਪੀੜ੍ਹੀ ਜਿਹੜੀ ਹੈ ਇਹਨਾਂ ਨਾਟਕਕਾਰਾਂ ਦੀ, ਅਸਲ ਦੇ ਵਿੱਚ ਇਹਨਾਂ ਕਹਾਣੀਕਾਰਾਂ ਦੀ, ਇਹਨਾਂ ਨੇ ਪੰਜਾਬੀ ਨਿੱਕੀ ਕਹਾਣੀ ਨੂੰ ਸਹੀ ਅਰਥਾਂ ਦੇ ਵਿੱਚ ਸਿਖਰ ਤੇ ਪਹੁੰਚਾਇਆ, ਭਾਵ ਬਹੁਤ ਵਡਮੁੱਲੀ ਘਾਲਣਾ ਘਾਲੀ ਕਹਾਣੀ ਦੇ ਖੇਤਰ ਦੇ ਵਿੱਚ। ਤੇ ਇਸ ਤੋਂ ਬਾਅਦ ਆ ਜਾਂਦਾ ਹੈ ਕਹਾਣੀ ਦਾ ਅਗਲਾ ਪੜਾਅ, ਜਿਸ ਨੂੰ ਅਸੀਂ ਚੌਥਾ ਪੜਾਅ ਕਹਿ ਸਕਦੇ ਹਾਂ। ਇਹਨਾਂ ਦੇ ਵਿੱਚ ਕੁਲਵੰਤ ਸਿੰਘ ਵਿਰਕ ਦਾ ਜੋ ਹੈ ਇਹ ਵਿਸ਼ੇਸ਼ ਯੋਗਦਾਨ ਹੈ। ਹਾਲਾਂਕਿ ਇਹ ਤੀਜੇ ਪੜਾਅ ਦੇ ਵਿੱਚ ਹੀ ਇਹਨਾਂ ਨੇ ਕਹਾਣੀ ਸਿਰਜਣਾ ਸ਼ੁਰੂ ਕਰ ਦਿੱਤੀ ਸੀ, ਪਰ ਇਹਨਾਂ ਦੀਆਂ ਕਹਾਣੀਆਂ ਜਿਹੜੀਆਂ ਨੇ ਇਹ ਨਿੱਕੀ ਕਹਾਣੀ ਦੇ ਇਤਿਹਾਸ ਵਿੱਚ ਜ਼ਿੰਦਗੀ ਦੇ ਸਧਾਰਨ ਅਨੁਭਵ ਨੂੰ ਕਲਾਤਮਕ ਰੂਪ ਦੇ ਵਿੱਚ ਪ੍ਰਗਟ ਕਰਨ ਵਾਲੀਆਂ ਬਹੁਤ ਹੀ ਉੱਚ ਪਾਏ ਦੀਆਂ ਕਹਾਣੀਆਂ ਹਨ। ਤੇ ਪ੍ਰਗਤੀਸ਼ੀਲ ਲਹਿਰ ਦੇ ਤਿੱਖੇ ਦੌਰ ਵਿੱਚ ਵੀ ਵਿਰਕ ਨੇ ਆਪਣੇ ਆਪ ਨੂੰ ਸੁਤੰਤਰ ਅਨੁਭਵ ਨਾਲ ਜੋੜਨ ਵਾਲਾ ਕਹਾਣੀਕਾਰ ਵਜੋਂ ਪੇਸ਼ ਕੀਤਾ। ਤੇ ਉਸਦੇ ਕਹਾਣੀਕਾਰ ਕਹਾਣੀ ਸੰਗ੍ਰਹਿ ਜਿਸ ਤਰ੍ਹਾਂ ਨਵੇਂ ਲੋਕ, ਧਰਤੀ ਤੇ ਆਕਾਸ਼, ਦੁੱਧ ਦਾ ਛੱਪੜ, ਏਕਸ ਕੇ ਹਮ ਬਾਰਕ ਆਦਿ ਜਿਹੜੇ ਹਨ, ਉਸਦੀ ਮੂਲ ਸੁਰ ਜੋ ਕਿ ਮਾਨਵਵਾਦੀ ਸੁਰ ਹੈ ਉਸ ਨੂੰ ਪ੍ਰਗਟਾਉਂਦੇ ਹਨ। ਉਸਨੇ ਖਾਸ ਕਰਕੇ ਜੋ ਪ੍ਰਵਾਸੀ ਜੀਵਨ, ਵੰਡ ਦੇ ਜੀਵਨ ਦੇ ਨਾਲ ਸੰਬੰਧਿਤ ਕਹਾਣੀਆਂ ਲਿਖੀਆਂ ਹਨ, ਉਹ ਬੜੀਆਂ ਹੀ ਕਲਾਤਮਕ ਦ੍ਰਿਸ਼ਟੀ ਤੋਂ ਵੀ ਉੱਚ ਪਾਏ ਦੀਆਂ ਕਹਾਣੀਆਂ ਹਨ ਤੇ ਮਨੋਵਿਗਿਆਨਿਕ ਪੱਧਰ ਤੋਂ ਵੀ ਉਸ ਦਾ ਕੋਈ ਜੋੜ ਨਹੀਂ ਹੈ, ਯਾਨੀ ਕਿ ਬੇਜੋੜ ਕਹਾਣੀਆਂ ਲਿਖੀਆਂ ਹਨ। ਇਸੇ ਤਰ੍ਹਾਂ ਸੰਤੋਖ ਸਿੰਘ ਧੀਰ ਜੋ ਹੈ ਉਹ ਆਪਣੀ ਮਿਸਾਲ ਆਪ ਹੈ, ਕਿਉਂਕਿ ਪ੍ਰਗਤੀਸ਼ੀਲ ਵਿਚਾਰਾਂ ਨੂੰ ਅਪਣਾਇਆ ਹੋਇਆ ਸੰਤੋਖ ਸਿੰਘ ਪਰਣਾਇਆ ਹੋਇਆ ਸੰਤੋਖ ਸਿੰਘ ਧੀਰ ਜੋ ਹੈ ਪੰਜਾਬੀ ਕਹਾਣੀ ਦਾ ਇੱਕ ਥੰਮ੍ਹ ਕਿਹਾ ਜਾ ਸਕਦਾ ਹੈ, ਜਿਸ ਦੇ ਕਹਾਣੀ ਸੰਗ੍ਰਹਿ ਸਾਂਝੀ ਕੰਧ ਜਿਹੜੀ ਹੈ, ਜਿਸ ਦੇ ਵਿੱਚ ਉਸਨੇ ਬੜੇ ਹੀ ਉੱਚ ਪਾਏ ਦੇ ਮਾਨਵੀ ਦ੍ਰਿਸ਼ਟੀਕੋਣ ਨੂੰ ਪੇਸ਼ ਕੀਤਾ ਹੈ, ਮਾਨਵੀ ਦ੍ਰਿਸ਼ਟੀਕੋਣ ਨੂੰ ਮਨੋਵਿਗਿਆਨਿਕ ਢੰਗ ਦੇ ਨਾਲ ਪੇਸ਼ ਕੀਤਾ ਹੈ।
ਅਗਲਾ ਕਹਾਣੀਕਾਰ ਹੈ ਬੂਟਾ ਸਿੰਘ। ਬੂਟਾ ਸਿੰਘ ਇੱਕ ਅਜਿਹਾ ਕਹਾਣੀਕਾਰ ਹੈ ਜਿਸ ਨੇ ਆਪਣੇ ਕਹਾਣੀ ਸੰਗ੍ਰਹਿ ਲੋ ਚੁਬਾਰੇ ਦੀ ਵਿੱਚ ਆਪਣੇ ਸਮਕਾਲੀ ਸਮਾਜ ਦੀਆਂ ਜੋ ਤਰਾਸਦਕ ਸਥਿਤੀਆਂ ਸਨ, ਉਹਨਾਂ ਦਾ ਡੂੰਘਾ ਵਿਸ਼ਲੇਸ਼ਣ ਕੀਤਾ ਹੈ। ਤੇ ਜਿੱਥੋਂ ਤੱਕ ਕਰਤਾਰ ਸਿੰਘ ਸੂਰੀ ਦਾ ਸੰਬੰਧ ਹੈ, ਇਹਨਾਂ ਨੇ ਪੰਜਾਬੀ ਨਿੱਕੀ ਕਹਾਣੀ ਨੂੰ ਪਸ਼ੂ ਪੰਛੀਆਂ ਅਤੇ ਮਾਨਵੀ ਜਗਤ ਦੇ ਨਾਲ ਜੋੜਿਆ ਹੈ। ਇਹਨਾਂ ਦੀਆਂ ਕਹਾਣੀਆਂ ਪ੍ਰਭਾਤ ਕਿਰਨਾਂ, ਅਰਸ਼ ਤੇ ਫਰਸ਼, ਭਗਵਾਨ ਮਹਿੰਗਾ ਹੈ ਵਿਚਾਰਨਯੋਗ ਹਨ। ਤੇ ਅਗਲਾ ਨਾਮ ਜੋ ਹੈ ਵਰਿਆਮ ਸਿੰਘ ਸੰਧੂ, ਪੰਜਾਬੀ ਕਹਾਣੀ ਦੇ ਵਿੱਚ ਇੱਕ ਵੱਡਾ ਨਾਮ ਹੈ। ਇਹਨਾਂ ਦੇ ਪ੍ਰਵੇਸ਼ ਦੇ ਨਾਲ ਪੰਜਾਬੀ ਕਹਾਣੀ ਜੋ ਹੈ ਲੰਮੀ ਕਹਾਣੀ ਦਾ ਦਰਜਾ ਅਖਤਿਆਰ ਕਰਦੀ ਹੈ। ਉਹ ਬੜਾ ਹੀ ਸਫਲ ਕਹਾਣੀਕਾਰ ਹੈ ਤੇ ਉਹਨਾਂ ਨੇ ਅੰਗ ਸੰਗ ਤੇ ਭੱਜੀਆਂ ਬਾਹੀਂ ਜਿਹੜਾ ਹੈ ਕਹਾਣੀ ਸੰਗ੍ਰਹਿ ਭੇਟ ਕੀਤੇ ਪੰਜਾਬੀ ਕਹਾਣੀ ਨੂੰ, ਜੋ ਕਿ ਉਹਨਾਂ ਦੀ ਕਹਾਣੀ ਸਾਹਿਤ ਦੇ ਵਿੱਚ ਇੱਕ ਵੱਡਮੁੱਲੀ ਪ੍ਰਾਪਤੀ ਕਹੀ ਜਾ ਸਕਦੀ ਹੈ। ਇਸ ਤੋਂ ਬਾਅਦ ਆ ਜਾਂਦਾ ਹੈ ਇਸਤਰੀ ਕਹਾਣੀਕਾਰਾਂ ਦਾ ਦੌਰ। ਇਸ ਦੌਰ ਦੇ ਵਿੱਚ ਇਸਤਰੀ ਕਹਾਣੀਕਾਰਾਂ ਨੇ ਵੀ ਬੜੀਆਂ ਲੰਮੀਆਂ ਜੋ ਰਚਨਾਤਮਕ ਕਹਾਣੀਆਂ ਦੀ ਸਿਰਜਣਾ ਕੀਤੀ ਤੇ ਜੋ ਕਹਾਣੀ ਸਾਹਿਤ ਦੇ ਖੇਤਰ ਦੇ ਵਿੱਚ ਇੱਕ ਬਹੁਤ ਵੱਡੀ ਪ੍ਰਾਪਤੀ ਕਹੀ ਜਾ ਸਕਦੀ ਹੈ। ਸਭ ਤੋਂ ਪਹਿਲਾਂ ਅਸੀਂ ਦਲੀਪ ਕੌਰ ਟਿਵਾਣਾ ਦਾ ਜ਼ਿਕਰ ਕਰ ਰਹੇ ਹਾਂ। ਦਲੀਪ ਕੌਰ ਟਿਵਾਣਾ ਇੱਕ ਅਜਿਹਾ ਨਾਮ ਹੈ ਜਿਨ੍ਹਾਂ ਦੇ ਪ੍ਰਵੇਸ਼ ਦੇ ਨਾਲ ਕਹਾਣੀ ਖੇਤਰ ਦੇ ਵਿੱਚ ਇੱਕ ਵਿਸ਼ੇਸ਼ ਪ੍ਰਕਾਰ ਦੀ ਕਹਾਣੀ ਦਾ ਉਦੈ ਹੁੰਦਾ ਹੈ, ਜਿਨ੍ਹਾਂ ਦੀਆਂ ਲਿਖੀਆਂ ਹੋਈਆਂ ਪ੍ਰਬਲ ਵਹਿਣਾ, ਤਰਾਟਾਂ, ਵੈਰਾਗੀ ਨੈਣ, ਤੂੰ ਭਰੀ ਹੁੰਗਾਰਾ ਕਹਾਣੀ ਸੰਗ੍ਰਹਿ ਜਿਹੜੇ ਹਨ, ਇਹ ਕਾਫੀ ਜ਼ਿਕਰਯੋਗ ਹਨ, ਕਾਬਿਲੇ ਤਾਰੀਫ, ਕਿਉਂਕਿ ਇਹਨਾਂ ਸਾਰੇ ਕਹਾਣੀ ਸੰਗ੍ਰਹਿਾਂ ਦੇ ਵਿੱਚ ਦਲੀਪ ਕੌਰ ਟਿਵਾਣਾ ਨੇ ਨਾਰੀ ਦੀ ਕਰੁਣਾਮਈ ਵੇਦਨਾ ਭਰਪੂਰ ਸਥਿਤੀ ਜਿਹੜੀ ਹੈ ਉਸ ਦਾ ਬਿਆਨ ਕੀਤਾ ਹੈ ਤੇ ਕਈ ਥਾਵਾਂ ਤੇ ਉਹ ਇਸਤਰੀ ਮਨ ਦੀ ਜੋ ਵੇਦਨਾ ਹੈ ਉਸ ਨੂੰ ਨਵੀਂ ਚੇਤਨਤਾ ਦੁਆਰਾ ਪੇਸ਼ ਕਰਦਿਆਂ ਹੋਇਆਂ ਉਸਦੇ ਸਵੈਮਾਨ ਨੂੰ ਉਤਸ਼ਾਹਿਤ ਕਰਨ ਦੀ ਜੋ ਹੈ ਇੱਕ ਨਵੀਂ ਵਿਧੀ ਜਿਹੜੀ ਹੈ ਉਹ ਪ੍ਰਗਟਾਉਂਦੀ ਹੈ, ਕਿਉਂਕਿ ਦਲੀਪ ਕੌਰ ਟਿਵਾਣਾ ਦੇ ਆਗਮਨ ਦੇ ਨਾਲ ਉਸ ਦੀਆਂ ਕਹਾਣੀਆਂ ਵਿਚਲੇ ਜੋ ਨਾਰੀ ਪਾਤਰ ਹਨ, ਉਹਨਾਂ ਦੀਆਂ ਮਨੋਸਥਿਤੀਆਂ ਜਿਹੜੀਆਂ ਹਨ, ਉਹਨਾਂ ਨੂੰ ਠੋਸ ਯਥਾਰਥ ਦੇ ਨਾਲ ਉਘਾੜਦੀ ਹੈ। ਤੇ ਅਗਲਾ ਨਾਮ ਜੋ ਹੈ ਅਜੀਤ ਕੌਰ ਦਾ, ਜੋ ਕਿ ਬੜੀ ਬੇਬਾਕ ਕਹਾਣੀਕਾਰ ਹੈ, ਜਿਸ ਦਾ ਪੰਜਾਬੀ ਕਹਾਣੀ ਦੇ ਵਿੱਚ ਉਸਦੀ ਵਿਸ਼ੇ ਤੇ ਸ਼ੈਲੀ ਪੱਖੋਂ ਇੱਕ ਨਿਵੇਕਲਾ ਯੋਗਦਾਨ ਹੈ, ਕਿਉਂਕਿ ਉਸਦੇ ਆਗਮਨ ਦੇ ਨਾਲ ਪੰਜਾਬੀ ਕਹਾਣੀ ਦੇ ਵਿੱਚ ਚਮਤਕਾਰੀ ਗੁਣ ਪੈਦਾ ਹੁੰਦੇ ਹਨ, ਕਿਉਂਕਿ ਉਹ ਹਰ ਘਟਨਾ ਨੂੰ, ਹਰ ਗੱਲ ਨੂੰ, ਹਰ ਵਿਸ਼ੇ ਨੂੰ ਜੋ ਹੈ ਬੜਾ ਨਿਰੰ ਨਿਰਸੰਕੋਚ ਹੋ ਕੇ ਬੜੀ ਬੇਬਾਕੀ ਦੇ ਨਾਲ ਸਾਹਮਣੇ ਲਿਆਉਂਦੀ ਹੈ। ਤੇ ਉਸ ਦੀਆਂ ਕਹਾਣੀਆਂ ਜੋ ਹਨ ਸਾਵੀਆਂ ਚਿੜੀਆਂ, ਫਾਲਤੂ ਔਰਤ, ਧੁੱਪ ਵਾਲਾ ਸ਼ਹਿਰ, ਗੁਲਬਾਨੋ ਆਪਣੀ ਮਿਸਾਲ ਆਪ ਹਨ, ਕਿਉਂਕਿ ਉਸਨੇ ਆਪਣੀਆਂ ਕਹਾਣੀਆਂ ਦੇ ਵਿੱਚ ਇਸਤਰੀ ਦੇ ਜੀਵਨ ਦੀ ਇਕੱਲਤਾ ਜੋ ਵੱਖ-ਵੱਖ ਪਰਿਸਥਿਤੀਆਂ ਤੋਂ ਪੈਦਾ ਹੋਈ ਹੈ, ਜੋ ਉਸ ਦੇ ਮਨ ਦੇ ਉੱਤੇ ਬੜਾ ਗਹਿਰਾ ਅਸਰ ਪਾਉਂਦੀ ਹੈ, ਦਾ ਸੁੰਦਰ ਚਿੱਤਰਨ ਜੋ ਹੈ ਕੀਤਾ ਹੈ। ਤੇ ਬਚਿੰਤ ਕੌਰ ਇੱਕ ਅਜਿਹੀ ਕਹਾਣੀਕਾਰਾ ਹੈ ਜੋ ਜ਼ਿੰਦਗੀ ਦੇ ਵਿੱਚ ਬੜਾ ਸੰਘਰਸ਼ਸ਼ੀਲ ਰਹੀ ਹੈ ਤੇ ਉਸਨੇ ਆਪਣੀ ਜ਼ਿੰਦਗੀ ਦੇ ਸੰਘਰਸ਼ ਨੂੰ ਹੀ ਕਹਾਣੀਆਂ ਦਾ ਹਿੱਸਾ ਬਣਾਇਆ ਹੈ। ਉਸ ਦੀਆਂ ਕਹਾਣੀਆਂ ਭੁੱਬਲ ਦੀ ਅੱਗ, ਮੰਜ਼ਲ, ਸੂਹਾ ਰੰਗ, ਖੁਰੇ ਹੋਏ ਰੰਗ, ਕਿਆਰੀ ਲੌਂਗਾਂ ਦੀ ਇਸਤਰੀ ਦੇ ਦਰਦ ਦੇ ਸੰਘਰਸ਼ ਦੀ ਯਥਾਰਥਮੁਖੀ ਤਸਵੀਰ ਨੂੰ ਪੇਸ਼ ਕਰਦੀਆਂ ਹਨ। ਤੇ ਬਚਿੰਤ ਕੌਰ ਦੀਆਂ ਕਹਾਣੀਆਂ ਵਿੱਚ ਦਰਦ ਭਰਪੂਰ ਵੇਦਨਾ ਵੀ ਹੈ ਤੇ ਇੱਕ ਉਚੇਚੇ ਪ੍ਰਕਾਰ ਦਾ ਰੋਸ ਵੀ ਹੈ। ਤੇ ਉਸ ਦੀਆਂ ਕਹਾਣੀਆਂ ਦਾ ਸਮੁੱਚਾ ਜੋ ਦ੍ਰਿਸ਼ਟੀਕੋਣ ਹੈ, ਉਹ ਯਥਾਰਥਮੁਖੀ ਦ੍ਰਿਸ਼ਟੀਕੋਣ ਹੈ। ਭਾਵੇਂ ਉਹ ਆਧੁਨਿਕ ਦੌਰ ਦੇ ਵਿੱਚ ਵਿਚਰ ਰਹੀ ਹੈ, ਆਧੁਨਿਕ ਵਿਚਾਰਾਂ ਵਾਲੀ ਹੈ, ਭਾਵੇਂ ਭਾਵੁਕਤਾ ਵੀ ਹੈ ਉਸ ਦੀ ਕਲਾ ਦੇ ਵਿੱਚ, ਪਰ ਦਰਦ ਜਿਹੜਾ ਹੈ ਉਸ ਦੀਆਂ ਕਹਾਣੀਆਂ ਜਾਂ ਵੇਦਨਾ ਜੋ ਹੈ ਇਸਤਰੀ ਮਨ ਦੀ, ਉਸ ਦੀਆਂ ਕਹਾਣੀਆਂ ਦੇ ਵਿੱਚ ਫੈਲੀ ਹੋਈ ਹੈ। ਤੇ ਅਗਲਾ ਨਾਮ ਹੈ ਚੰਦਨ ਨੇਗੀ। ਉਹ ਸਮਾਜਿਕ ਜੀਵਨ ਨੂੰ ਚਿੱਤਰਨ ਵਾਲੀ ਇੱਕ ਵੱਡੀ ਕਹਾਣੀਕਾਰ ਹੈ। ਕੌਣ? ਚੰਦਨ ਨੇਗੀ। ਤੇ ਉਸ ਦੀਆਂ ਕਹਾਣੀਆਂ ਮੇਰਾ ਆਪਾ ਮੋੜ ਦੇ, ਚਿੱਤਰਗੁਪਤ, ਕਰੜਾ ਸਾਰ, ਸਗਲ ਸੰਗ ਤੇ ਬਾਰ ਪਰਾਏ ਵਿੱਚ ਬੜੀ ਸਹਿਜ ਪ੍ਰਵਾਹ ਦੇ ਨਾਲ ਉਹ ਵਿਚਰਦੀ ਹੈ ਤੇ ਗਹਿਰ ਗੰਭੀਰਤਾ ਵੀ ਹੈ ਉਸ ਦੀਆਂ ਕਹਾਣੀਆਂ ਦੇ ਵਿੱਚ ਤੇ ਪ੍ਰਮਾਣਿਕਤਾ ਵੀ ਹੈ। ਉਸਨੇ ਆਪਣੀਆਂ ਕਹਾਣੀਆਂ ਵਿੱਚ ਇਸਤਰੀ ਪੁਰਸ਼, ਅੰਤਰਜਾਤੀ, ਉੱਚੇ ਨੀਵੇਂ ਵਰਗਾਂ, ਪ੍ਰੇਮ ਸੰਬੰਧਾਂ ਤੇ ਸੰਯੋਗ ਵਿਯੋਗ ਦੇ ਜੋ ਮਨੋਵੇਦਨਾ ਹੈ ਔਰਤ ਮਨ ਦੀ, ਉਸ ਨੂੰ ਪ੍ਰਗਟਾਇਆ ਹੈ ਤੇ ਇਸਤਰੀ ਪੁਰਸ਼ ਜੋ ਪਰਸਪਰ ਸੰਬੰਧ ਹਨ, ਉਹਨਾਂ ਦੇ ਟਕਰਾਓ ਨੂੰ ਵੀ ਬੜੇ ਸਹਿਜ ਰੂਪ ਦੇ ਵਿੱਚ ਉਸਨੇ ਪੇਸ਼ ਕੀਤਾ ਹੈ। ਤੇ ਅਗਲਾ ਨਾਮ ਹੈ ਕੈਲਾਸ਼ਪੁਰੀ। ਇੱਕ ਸੱਕ, ਦੋ ਤਜਵੀਜ਼ਾਂ ਤੇ ਲੇਡੀ ਮਾਰਗਰੇਟ, ਤਿੰਨ ਕਹਾਣੀ ਸੰਗ੍ਰਹਿ ਕੈਲਾਸ਼ਪੁਰੀ ਦੇ ਲਿਖੇ ਹੋਏ ਹਨ। ਇਹ ਵੈਸੇ ਸਰਬਾਂਗੀ ਕਹਾਣੀਕਾਰ ਸੀ। ਸਰਬਾਂਗੀ ਤੋਂ ਭਾਵ ਹੈ ਕਿ ਉਸਨੇ ਸਾਹਿਤ ਦੀ ਹਰ ਅੰਗ ਤੇ ਹਰ ਵਿਧਾ ਤੇ ਕਲਮ ਅਜਮਾਈ ਤੇ ਉਸ ਦਾ ਹਰ ਵਿਧਾ ਦੇ ਵਿੱਚ ਹੀ ਕਾਫੀ ਵੱਡਾ ਯੋਗਦਾਨ ਰਿਹਾ ਹੈ। ਕਹਾਣੀ ਸੰਗ੍ਰਹਿ ਬੇਸ਼ੱਕ ਉਸਨੇ ਤਿੰਨ ਹੀ ਪ੍ਰਕਾਸ਼ਿਤ ਕਰਵਾਏ ਹਨ, ਪਰ ਇਸ ਦੇ ਵਿੱਚ ਕੋਈ ਸੰਦੇਹ ਨਹੀਂ ਹੈ ਕਿ ਉਸ ਦੇ ਤਿੰਨ ਕਹਾਣੀ ਸੰਗ੍ਰਹਿ ਵੀ ਤੀਹਾਂ ਵਰਗੇ ਹਨ, ਕਿਉਂਕਿ ਉਸਨੇ ਪੂਰਬ ਦੀਆਂ ਜੀਵਨ ਕੀਮਤਾਂ ਦੀ ਸਮਰਥਕ ਰਹਿ ਕੇ ਵਿਸ਼ਵ ਚੇਤਨਾ ਨੂੰ ਆਪਣੀ ਕਹਾਣੀ ਦੇ ਵਿੱਚ ਪ੍ਰਗਟਾਇਆ ਹੈ ਤੇ ਉਸ ਦੀ ਜੀਵਨ ਦੀ ਜੋ ਵਾਸਤਵਿਕਤਾ ਤੋਂ ਭਲੀ ਪ੍ਰਕਾਰ ਉਹ ਜਾਣੂ ਹੈ। ਉਹ ਪੂਰਬੀ ਕਲਚਰ ਤੋਂ ਵੀ ਜਾਣੂ ਹੈ ਤੇ ਪੱਛਮੀ ਕਲਚਰ ਤੋਂ ਵੀ ਜਾਣੀ ਜਾਣੂ ਹੈ। ਇਸ ਲਈ ਉਸਨੇ ਆਪਣੀਆਂ ਕਹਾਣੀਆਂ ਦੇ ਪਾਤਰਾਂ ਦੇ ਧੁਰ ਅੰਦਰ ਤੀਕ ਲੈ ਕੇ ਉਹਨਾਂ ਦਾ ਕਲਾਮਈ ਵਿਸ਼ਲੇਸ਼ਣ ਕਰਨ ਦੇ ਵਿੱਚ ਆਪਣੀ ਅਹਿਮ ਭੂਮਿਕਾ ਨਿਭਾਈ ਹੈ। ਇਸ ਤੋਂ ਬਾਅਦ ਆ ਜਾਂਦਾ ਹੈ ਵਰਤਮਾਨ ਪੜਾਅ ਦੇ ਜੋ ਕਹਾਣੀਕਾਰ ਹਨ। ਇਸ ਪੜਾਅ ਦੇ ਕਹਾਣੀਕਾਰਾਂ ਵਿੱਚ ਸੁਰਜੀਤ ਸਿੰਘ, ਰਾਮ ਸਰੂਪ ਅਣਖੀ, ਜਸਵੰਤ ਸਿੰਘ ਵਿਰਦੀ, ਗੁਰਬਚਨ ਸਿੰਘ ਭੁੱਲਰ ਆਦਿ ਕਹਾਣੀਕਾਰਾਂ ਦੇ ਨਾਮ ਲਏ ਜਾ ਸਕਦੇ ਹਨ। ਤੇ ਦੂਜੇ ਪਾਸੇ ਜੋ ਇਸੇ ਸਮਕਾਲ ਦੇ ਵਿੱਚ ਚਾਹੇ ਭਾਰਤ ਦੇ ਵਿੱਚ ਰਹਿ ਕੇ ਕਹਾਣੀ ਕਰਨ ਵਾਲੇ ਕਹਾਣੀਕਾਰ ਹਨ, ਭਾਰਤੀ ਪੰਜਾਬ ਦੇ ਵਿੱਚ, ਭਾਵੇਂ ਪਾਕਿਸਤਾਨੀ ਪੰਜਾਬ ਦੇ ਵਿੱਚ, ਭਾਵੇਂ ਭਾਰਤ ਦੇ ਵੱਖ-ਵੱਖ ਖਿੱਤਿਆਂ ਵਿੱਚ ਰਹਿਣ ਵਾਲੇ ਪੰਜਾਬੀ ਕਹਾਣੀਕਾਰ, ਤੇ ਇੱਥੋਂ ਤੱਕ ਕਿ ਪ੍ਰਵਾਸੀ ਜੀਵਨ ਨੂੰ ਪਰਣਾਏ ਹੋਏ ਕਹਾਣੀਕਾਰ, ਭਾਵੇਂ ਉਹ ਅਮੈਰੀਕਾ, ਇੰਗਲੈਂਡ ਜਾਂ ਕੈਨੇਡਾ ਦੇ ਵਿੱਚ ਰਹਿ ਰਹੇ ਹਨ, ਸਾਰਿਆਂ ਨੇ ਅਜੋਕੇ ਦੌਰ ਦੇ ਵੰਨ ਸੁਵੰਨੇ ਵਿਸ਼ਿਆਂ ਨੂੰ ਬੜੀ ਨਵੀਨਤਾ ਤੇ ਵੰਨ ਸੁਵੰਨਤਾ ਦੇ ਨਾਲ ਆਪਣੀਆਂ ਕਹਾਣੀਆਂ ਦੇ ਵਿੱਚ ਪ੍ਰਗਟਾਇਆ ਹੈ। ਇਸ ਦੌਰ ਦੀਆਂ ਕਹਾਣੀਕਾਰਾਂ ਦੇ ਵਿੱਚ ਪ੍ਰਭਜੋਤ ਕੌਰ, ਸੁਖਵੰਤ ਮਾਨ, ਬਲਜੀਤ ਕੌਰ ਬੱਲੀ ਆਦਿ ਦੇ ਨਾਂ ਜਿਹੜੇ ਹਨ ਪ੍ਰਮੁੱਖ ਹਨ। ਤੇ ਦੂਜੇ ਪਾਸੇ ਕਿਰਪਾਲ ਕਜ਼ਾਕ, ਪ੍ਰੇਮ ਗੋਰਕੀ, ਮੋਹਨ ਭੰਡਾਰੀ, ਅਤਰਜੀਤ, ਬਲਦੇਵ ਸਿੰਘ, ਸਵਰਨ ਚੰਦਨ ਤੇ ਗੁਰਪਾਲ ਲਿੱਟ ਦੇ ਨਾਲ ਨਾਲ ਗੁਰਮੀਤ ਕੜਿਆਲ ਵੀ ਅਜੋਕੇ ਸਮੇਂ ਦੇ ਵਿੱਚ ਬਹੁਤ ਚੰਗੀ ਤੇ ਉੱਚ ਪਾਏ ਦੀ ਕਹਾਣੀ ਲਿਖਣ ਵਾਲਾ ਕਹਾਣੀਕਾਰ ਹੈ। ਸੋ ਸਿੱਟੇ ਵਜੋਂ ਸਮੁੱਚੇ ਰੂਪ ਵਿੱਚ ਕਿਹਾ ਜਾ ਸਕਦਾ ਹੈ ਕਿ ਪੰਜਾਬੀ ਕਹਾਣੀ ਸ਼ੁਰੂ ਤੋਂ ਲੈ ਕੇ ਹੁਣ ਤੱਕ ਵੱਖ-ਵੱਖ ਪੜਾਅ ਜਿਹੜੇ ਉੱਪਰ ਅਸੀਂ ਜਿਨ੍ਹਾਂ ਦਾ ਚਰਚਾ ਕੀਤਾ ਹੈ, ਉਹਨਾਂ ਨੂੰ ਪਾਰ ਕਰਦਿਆਂ ਹੋਇਆਂ ਵਰਤਮਾਨ ਸਰੂਪ ਦੇ ਵਿੱਚ ਪਹੁੰਚੀ ਹੈ ਤੇ ਇਸ ਦਾ ਭਵਿੱਖ ਵੀ ਜੋ ਹੈ ਕਾਫੀ ਸੁਨਹਿਰੀ ਹੈ। ਭਵਿੱਖ ਵਿੱਚ ਵੀ ਇਸ ਦੇ ਹਰਮਨ ਪਿਆਰੇ ਸਾਹਿਤ ਰੂਪ ਵਜੋਂ ਸਥਾਪਿਤ ਹੋਣ ਦੀਆਂ ਕਾਫੀ ਸੰਭਾਵਨਾਵਾਂ ਮੌਜੂਦ ਹਨ, ਕਿਉਂਕਿ ਪੰਜਾਬੀ ਕਹਾਣੀ ਜੋ ਹੈ ਇੱਕੋ ਇੱਕ ਅਜਿਹਾ ਸਾਹਿਤ ਰੂਪ ਹੈ ਜੋ ਵਿਸ਼ਵ ਪੱਧਰ ਦਾ ਦਰਜਾ ਅਖਤਿਆਰ ਕਰ ਚੁੱਕੀ ਹੈ। ਭਾਵ ਵਿਸ਼ਵ ਪੱਧਰ ਦੀਆਂ ਜੋ ਕਹਾਣੀਆਂ ਦੇ ਹਨ, ਉਹਨਾਂ ਦੇ ਨਾਲ ਇਸ ਨੇ ਨੂੰ ਤੁਲਨਾਇਆ ਜਾ ਸਕਦਾ ਹੈ। ਸੋ ਉਮੀਦ ਹੈ ਕਿ ਪੰਜਾਬੀ ਕਹਾਣੀ ਦੇ ਨਿਕਾਸ ਤੇ ਵਿਕਾਸ ਬਾਰੇ ਕੀਤੀ ਗਈ ਅੱਜ ਦੀ ਇਹ ਚਰਚਾ ਜੋ ਹੈ ਵਿਦਿਆਰਥੀਆਂ ਦੇ ਲਈ ਇਮਤਿਹਾਨੀ ਨਜ਼ਰੀਏ ਤੋਂ ਕਾਫੀ ਸਹਾਈ ਸਿੱਧ ਹੋਵੇਗੀ। ਜੁੜੇ ਰਹਿਣਾ ਇਸ ਚੈਨਲ ਦੇ ਨਾਲ ਤੇ ਆਪਣੇ ਹੋਰ ਵਿਦਿਆਰਥੀ ਸਾਥੀਆਂ ਦੇ ਨਾਲ ਵੀ ਸਾਂਝਾ ਕਰਦੇ ਰਹਿਣਾ। ਚੈਨਲ ਦੀ ਅੱਜ ਦੀ ਲੈਕਚਰ ਲੜੀ ਕਿਸ ਤਰ੍ਹਾਂ ਦੀ ਲੱਗੀ ਹੈ, ਇਸ ਬਾਰੇ ਆਪਣੀ ਰਾਏ ਕਮੈਂਟ ਰੂਪ ਦੇ ਵਿੱਚ ਜ਼ਰੂਰ ਦਿਆ ਕਰੋ ਔਰ ਚੈਨਲ ਨੂੰ ਲਾਈਕ ਕਰਨ ਦੇ ਨਾਲ ਨਾਲ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਵੀ ਦਬਾ ਲਵੋ, ਤਾਂ ਜੋ ਆਉਣ ਵਾਲੀਆਂ ਲੈਕਚਰ ਲੜੀਆਂ ਵੀ ਤੁਹਾਡੇ ਤੱਕ ਸਮੇਂ ਸਿਰ ਪੁੱਜਦੀਆਂ ਰਹਿਣ। ਸੋ ਮਿਲਾਂਗੇ ਅਗਲੀ ਲੈਕਚਰ ਲੜੀ ਲੈ ਕੇ, ਤਦ ਤੱਕ ਲਈ ਇਜਾਜ਼ਤ, ਧੰਨਵਾਦ।